ਭੈਣ ਦਾ ਬੰਦਾ। ਓਏ, ਓਏ, ਕੌਣ ਹੈ ਤੁਸੀਂ ਓਏ?
ਓਏ, ਅਸੀਂ ਮਰਾਸੀ ਆਂ।
Shut up, out. ਲਓ ਜੀ, ਮਰਾਸੀਆਂ ਨਾਲ ਗੱਲ ਨਹੀਂ ਕਰਨੀ ਚਾਹੀਦੀ।
ਓਏ, ਮਰਾਸੀਆਂ ਨਾਲ ਗੱਲ ਕਿਉਂ ਨਹੀਂ ਕਰਨੀ ਚਾਹੀਦੀ?
ਹਾਂ।
ਮਰਾਸੀਆਂ ਨਾਲ ਕਿਉਂ ਨਹੀਂ ਗੱਲ ਕਰਨੀ ਚਾਹੀਦੀ?
ਓਏ, ਇਹ ਠੰਡ ਤੋਂ ਬਹੁਤ ਡਰਦੇ।
ਮਰਾਸੀ ਠੰਡ ਤੋਂ ਬਹੁਤ ਡਰਦੇ ਆ।
ਲਓ ਜੀ, ਮਰਾਸੀ ਜ਼ਿੰਦਗੀ 'ਚ ਦੋ ਵਾਰੀ ਨਹਾਉਂਦਾ, ਸਾਰੀ ਜ਼ਿੰਦਗੀ 'ਚ ਈ।
ਓਏ, ਸਾਰੀ ਜ਼ਿੰਦਗੀ 'ਚ ਮਰਾਸੀ ਦੋ ਵਾਰੀ ਨਹਾਉਂਦਾ।
ਯੈਸ।
ਪਰ ਕਿਹੜਾ ਕਿਹੜਾ ਬਈ?
ਹਾਂ।
ਕਿਹੜਾ ਕਿਹੜਾ?
ਓਏ, ਇੱਕ ਵਾਰੀ ਜਦੋਂ
ਓਏ, ਇੱਕ ਵਾਰੀ ਜਦੋਂ ਆਉਂਦਾ ਆ।
ਤੇ ਇੱਕ ਵਾਰੀ ਜਦੋਂ
ਓਏ, ਇੱਕ ਵਾਰੀ ਜਦੋਂ ਜਾਂਦਾ ਆ।
ਓਏ, ਇਹਦਾ ਪਾਪਾ ਮਰ ਗਿਆ ਓਏ।
ਓਏ, ਇਹਦਾ ਪਾਪਾ ਮਰ ਗਿਆ।
ਓਏ, ਉਹਨੂੰ ਨਵ੍ਹਾਉਣ ਲੱਗੇ।
ਉਹਨੂੰ ਨਵ੍ਹਾਉਣ ਲੱਗੇ।
ਸਾਲਾ ਉੱਠ ਕੇ ਬਹਿ ਗਿਆ।
ਪਰ ਕਿਉਂ?
ਹਾਂ।
ਕਿਉਂ?
ਕਹਿੰਦਾ, ਸਾਲਿਓ, ਨਹਾਉਣ ਦੇ ਦੁੱਖੋਂ ਮਰਿਆ, ਮੈਨੂੰ ਫੇਰ ਨਵ੍ਹਾਉਣਾ।
ਓਏ, ਗੱਲ ਸੁਣ ਮੇਰੀ। ਓਏ, ਆਹ ਨਾ ਮਰਾਸੀ ਵੀ ਪੜ੍ਹਿਆ।
ਕਿਹੜਾ ਓਏ?
ਆਹ ਤੇਰੇ ਪਿੱਛੇ ਖੜਾ ਵੇ।
ਓਏ, ਗਧਾ ਜਿਹਾ। ਇਹਦੀਆਂ ਪੜ੍ਹੇ ਦੀਆਂ ਕਰਤੂਤਾਂ ਓਏ।
ਓਏ, ਇਹਦੀਆਂ ਕਰਤੂਤਾਂ ਤੈਨੂੰ ਕਿੱਦਾਂ ਪਤਾ ਲੱਗਿਆ ਵੀ?
ਓਏ, ਇੱਕ ਵਾਰੀ ਸਕੂਲ ਗਿਆ ਓਏ।
ਓਏ, ਸਕੂਲ ਗਿਆ।
ਓਏ, ਇਹਦਾ ਸਵਾਲ ਗਲਤ ਹੋ ਗਿਆ।
ਇਹਦਾ ਸਵਾਲ ਗਲਤ ਹੋ ਗਿਆ।
ਇਹਨੂੰ ਮਾਸਟਰ ਭਲਾ ਕੀ ਕਹਿੰਦਾ?
ਕੀ ਕਹਿੰਦਾ?
ਕਹਿੰਦਾ, ਚੱਲ ਮੁਰਗਾ ਬਣ।
ਚਲੋ ਮੁਰਗਾ ਬਣ।
ਇਹ ਕਹਿੰਦਾ, ਤਰੀ ਵਾਲਾ ਕਿ ਸੁੱਕਾ ਈ?
ਓਏ, ਪੜ੍ਹਿਆ ਏ।
ਇਹ ਜਿਹੜਾ ਓਏ, ਮੈਂ ਤੇ ਦੋਨੇ ਫਿਲਮ ਵੇਖਣ ਗਏ ਓਏ।
ਫਿਲਮ ਦੇਖਣ ਗਏ।
ਓਏ, ਓਏ, ਜਦੋਂ ਫਿਲਮ ਅੱਧੀ ਹੋਈ, ਇਹ ਨੱਠ ਕੇ ਬਾਥਰੂਮ 'ਚ ਵੜ ਗਿਆ।
ਜਦੋਂ ਫਿਲਮ ਅੱਧੀ ਹੋਈ, ਇਹ ਨੱਠ ਕੇ ਬਾਥਰੂਮ 'ਚ ਵੜ ਗਿਆ।
ਉੱਥੇ ਲਿਖਿਆ ਸੀ, "पानी का इस्तेमाल ज़्यादा करो।"
ਬਾਥਰੂਮ ਤੇ ਲਿਖਿਆ ਸੀ, "पानी का इस्तेमाल ज़्यादा करो।"
ਇਹ 2 ਲੀਟਰ ਪੀ ਆਇਆ।
ਓਏ, ਗੱਲ ਸੁਣ ਮੇਰੀ। ਓਏ, ਆਹ ਵੀ ਮਰਾਸੀ ਪੜ੍ਹਿਆ ਆ।
ਕਿਹੜਾ ਓਏ?
ਆਹ ਆ ਖੜਾ।
ਓਏ, ਇਹਦੀਆਂ ਵੀ ਕਰਤੂਤਾਂ ਓਏ।
ਤਰ੍ਹਾਂ?
ਇਹ ਅੱਜ ਸਵੇਰ ਦੀ ਗੱਲ ਓਏ।
ਆਹੋ।
ਉਹ ਡਾਕਟਰ ਦੇ ਦਵਾਈ ਲੈਣ ਗਿਆ।
ਇਹ ਦਵਾਈ ਲੈਣ ਚਲਿਆ ਗਿਆ।
ਕਹਿੰਦਾ, ਡਾਕਟਰ ਜੀ, ਮੈਨੂੰ ਖਾਂਸੀ ਬੜੀ ਆਉਂਦੀ।
ਖਾਂਸੀ ਬੜੀ ਆਉਂਦੀ ਆ।
ਉਹ ਡਾਕਟਰ ਨੇ ਦਵਾਈ ਦੇ ਦਿੱਤੀ।
ਇਹਨੂੰ ਦਵਾਈ ਦੇ ਦਿੱਤੀ।
ਕਹਿੰਦਾ, ਡਾਕਟਰ ਜੀ, ਕਿੱਦਾਂ ਪੀਣੀ?
ਕਿੱਦਾਂ ਪੀਣੀ?
ਕਹਿੰਦਾ, ਦੋ ਚਮਚੇ ਸ਼ਾਮ ਨੂੰ, ਦੋ ਦੁਪਹਿਰ ਨੂੰ, ਰਾਤ ਨੂੰ।
ਹਾਂ, ਤਿੰਨ ਟਾਈਮ ਪੀਣੀ ਆ।
ਇਹਨੇ ਦਵਾਈ ਵਾਪਸ ਕਰਤੀ।
ਉਹਨੇ ਦਵਾਈ ਕਿਉਂ ਮੋੜਤੀ?
ਕਹਿੰਦਾ, ਡਾਕਟਰ ਜੀ, ਇੰਨੇ ਚਮਚੇ ਸਾਡੇ ਘਰ ਹੀ ਹੈ।
ਓਏ, ਓਏ, ਗੱਲ ਸੁਣ ਮੇਰੀ।
ਓਏ, ਕੀ ਹੋਇਆ ਓਏ?
ਓਏ, ਆਹ ਵੀ ਮਰਾਸੀ ਪੜ੍ਹਿਆ ਵਾ ਓਏ।
ਕਿਹੜਾ ਓਏ?
ਓਏ, ਆਹ ਜਿਹੜਾ ਓਏ।
ਓ ਤੁਸੀਂ ਸਾਰੇ ਪੜ੍ਹੇ?
ਓਏ, ਅਸੀਂ ਸਾਰੇ ਪੜ੍ਹੇ ਆ ਓਏ। ਓਏ, ਕੀ ਹੋਇਆ ਓਏ?
ਓਏ, ਓਏ, ਇਹਦੀ ਛੋਟੀ
ਓਏ, ਇਹਦੀ ਛੋਟੀ ਭੈਣ।
ਓਏ, ਉਹਨੂੰ ਗਾਉਣ ਦਾ ਬੜਾ ਚਾਅ ਓਏ।
ਓਏ, ਉਹ ਕਲਾਕਾਰ ਬਣ ਗਈ।
ਹਾਂ, ਕਲਾਕਾਰ ਬਣ ਗਈ।
ਫੇਰ?
ਉਹ ਸਵੇਰੇ ਸਵੇਰੇ ਰਿਆਜ਼ ਕਰਨ ਡਈ।
ਉਹਨੇ ਸਵੇਰੇ ਉੱਠ ਕੇ ਆਵਾਜ਼ ਲਾਈ।
ਕਹਿੰਦੀ, ਆ।
ਓਏ ਕਹਿੰਦੀ ਆ।
ਨਾਲ ਦਾ ਗੁਆਂਢੀ ਕਹਿੰਦਾ, ਕਿੰਨੇ ਵਜੇ?
ਓਏ ਗੱਲ ਸੁਣ ਮੇਰੀ।
ਇਹ ਜਿਹੜਾ ਓਏ।
ਆਹੋ।
ਓਏ, ਇੱਕ ਵਾਰ ਦੀ ਗੱਲ ਓਏ।
ਕੀ ਹੋਇਆ?
ਇਹ ਮੈਨੂੰ ਮਿਲਣ ਆ ਗਿਆ ਚੰਡੀਗੜ੍ਹ।
ਤੈਨੂੰ ਸ਼ਹਿਰ ਮਿਲਣ ਵਾਸਤੇ ਆ ਗਿਆ।
ਮੈਨੂੰ ਕਹਿੰਦਾ, ਮੈਨੂੰ ਚੰਡੀਗੜ੍ਹ ਘੁਮਾ ਕੇ ਲਿਆ।
ਮੈਨੂੰ ਸ਼ਹਿਰ ਘੁਮਾ ਕੇ ਲਿਆ।
ਮੈਂ ਇਹਨੂੰ ਵੱਡੇ ਹੋਟਲ 'ਚ ਲੈ ਗਿਆ।
ਇਹਨੂੰ ਵੱਡੇ ਹੋਟਲ ਚ ਲੈ ਗਿਆ।
ਇਹ ਕਹਿੰਦਾ, ਜੇ ਬਾਥਰੂਮ ਕਰਨਾ ਹੋਵੇ ਤਾਂ।
ਜੇ ਬਾਥਰੂਮ ਜਾਣਾ ਹੋਵੇ ਤਾਂ।
ਮੈਂ ਇਹਨੂੰ ਬਾਥਰੂਮ 'ਚ ਵਾੜਤਾ।
ਇਹਨੂੰ ਬਾਥਰੂਮ ਚ ਵਾੜਤਾ।
ਇਹ ਅੰਦਰੋਂ ਜਾ ਕੇ ਫਰਨੈਲ ਦੀਆਂ ਗੋਲੀਆਂ ਖਾ ਆਇਆ।
ਓਏ ਅੰਦਰ ਵੜ ਕੇ ਫਿਲੈਲ ਦੀਆਂ ਗੋਲੀਆਂ ਖਾ ਆਇਆ।
ਤੇ ਬਾਹਰ ਆ ਕੇ ਭਲਾ ਮੈਨੂੰ ਕੀ ਕਹਿੰਦਾ?
ਕੀ ਕਹਿੰਦਾ?
ਕਹਿੰਦਾ, ਯਾਰ ਇੱਥੋਂ ਦੇ ਸ਼ੱਕਰਪਾਰੇ ਕੌੜੇ ਆ।
ਓਏ ਗੱਲ ਸੁਣ ਮੇਰੀ।
ਆ ਜਿਹੜਾ ਓਏ।
ਆਹੋ।
ਓਏ, ਇਧਰ ਮੈਂ ਇੱਕ ਹੋਰ ਗੱਲ ਦੱਸਾਂ ਓਏ।
ਕੀ ਹੋਇਆ?
ਓਏ, ਸ਼ਾਮੀਂ ਵੀ ਕੰਮ ਤੋਂ ਥੱਕਿਆ ਆਇਆ।
ਓਏ ਥੱਕਿਆ ਕੰਮ ਤੋਂ ਆਇਆ।
ਇਹ ਆਪਣੇ ਘਰ ਵਾਲੀ ਭਲਾ ਕੀ ਕਹਿੰਦਾ?
ਕੀ ਕਹਿੰਦਾ?
ਕਹਿੰਦਾ, ਭਲੀਏ ਲੋਕੇ, ਫਟਾਫਟ ਪਾਣੀ ਲੈ ਆ।
ਇੱਕ ਪਾਣੀ ਦਾ ਗਿਲਾਸ ਲੈ ਕੇ ਆ।
ਉਹ ਪਾਣੀ ਲੈਣ ਚਲੀ ਗਈ।
ਉਹ ਪਾਣੀ ਲੈਣ ਚਲੀ ਗਈ।
ਇਹਦੀ ਅੱਖ ਲੱਗ ਗਈ।
ਇਹ ਮਗਰੋਂ ਸੌਂ ਗਿਆ।
ਉਹ ਵਿਚਾਰੀ ਸਾਰੀ ਰਾਤ ਪਾਣੀ ਲੈ ਕੇ ਖੜੀ।
ਓਏ ਸਾਰੀ ਰਾਤ ਪਾਣੀ ਲੈ ਕੇ ਖੜੀ ਰਹੀ।
ਇਹਦੀ ਅੱਖ ਖੁੱਲੀ, ਸਵੇਰ ਹੋਈ।
ਅੱਖ ਖੁੱਲੀ ਤੇ ਸਵੇਰ ਹੋਈ।
ਇਹ ਆਪਣੀ ਜਨਾਨੀ ਨੂੰ ਵੇਖ ਕੇ ਹੈਰਾਨ ਹੋ ਗਿਆ।
ਇਹ ਆਪਣੀ ਜਨਾਨੀ ਨੂੰ ਵੇਖ ਕੇ ਹੈਰਾਨ ਹੋ ਗਿਆ।
ਕਹਿੰਦਾ, ਭਲੀਏ ਲੋਕੇ, ਤੂੰ ਮੇਰਾ ਦਿਲ ਜਿੱਤ ਲਿਆ।
ਭਲੀਏ ਲੋਕੇ, ਤੂੰ ਮੇਰਾ ਦਿਲ ਜਿੱਤ ਲਿਆ।
ਅੱਜ ਮੰਗ, ਕੀ ਮੰਗਦੀ?
ਅੱਜ ਮੰਗ ਲੈ ਜੋ ਕੁਛ ਮੰਗਣਾ।
ਕਹਿੰਦੀ, ਸਾਲਿਆ ਤਲਾਕ ਦੇ ਦੇ। ਓਏ ਆ ਜਿਹੜਾ ਓਏ।
ਆਹੋ।
ਉਹਦੀ ਤੈਨੂੰ ਮੈਂ ਇੱਕ ਹੋਰ ਗੱਲ ਦੱਸਾਂ ਓਏ।
ਕੀ ਗੱਲ ਹੋਈ?
ਓ ਕੱਲ੍ਹ ਦੀ ਗੱਲ ਓਏ।
ਕੀ ਹੋਇਆ?
ਇਹ ਨਾਈ ਦੀ ਦੁਕਾਨ ਤੇ ਗਿਆ।
ਇਹ ਨਾਈ ਦੀ ਦੁਕਾਨ ਤੇ ਚਲਿਆ ਗਿਆ।
ਨਾਈ ਨੂੰ ਜਾ ਕੇ ਭਲਾ ਕੀ ਕਹਿੰਦਾ?
ਕੀ ਕਹਿੰਦਾ?
ਕਹਿੰਦਾ, ਭਾਜੀ ਮੇਰੀ ਕਟਿੰਗ ਕਰ ਦਿਓ ਤੇਰੇ ਨਾਮ ਵਾਲੀ।
ਮੇਰੀ ਕਟਿੰਗ ਕਰ ਦਿਓ ਤੇਰੇ ਨਾਮ ਵਾਲੀ।
ਉਹਨੇ ਇਹਦੀ ਟਿੰਡ ਈ ਕਰ ਦਿੱਤੀ।
ਉਹਨੇ ਇਹਦੀ ਟਿੰਡ ਕਰ ਦਿੱਤੀ।
ਇਹ ਨਾਈ ਨਾਲ ਲੜ ਪਿਆ।
ਇਹ ਨਾਈ ਨਾਲ ਲੜਨਾ ਹੀ ਸੀ।
ਕਹਿੰਦਾ, ਮੇਰੀ ਟਿੰਡ ਕਿਉਂ ਕੀਤੀ?
ਮੇਰੀ ਟਿੰਡ ਕਿਉਂ ਕੀਤੀ?
ਨਾਈ ਕਹਿੰਦਾ, ਮੈਂ ਫਿਲਮ ਹੀ ਐਂਡ ਤੇ ਦੇਖੀ।
ਓਏ।
ਆ ਜਿਹੜਾ ਓਏ।
ਆ ਜਿਹੜਾ।
ਓਏ ਇੱਕ ਵਾਰ ਦੀ ਗੱਲ ਓਏ।
ਕੀ ਹੋਇਆ?
ਇਹ ਕੱਪੜੇ ਸੀਣ ਲੱਗ ਪਿਆ।
ਓਏ ਦਰਜੀ ਦੁਕਾਨ ਬਣਾ ਲਈ।
ਓਏ ਆਹੋ ਯਾਰ।
ਫੇਰ?
ਉਹ ਕੱਪੜੇ ਸੀਣ ਲੱਗ ਪਿਆ।
ਫੇਰ?
ਇੱਕ ਬੁੜ੍ਹੀ ਇਹਦੇ ਕੋਲ ਸੂਟ ਬਣਾਉਣ ਆਈ।
ਬੁੜ੍ਹੀ ਸੂਟ ਸਿਉਣ ਆ ਗਈ।
ਇਹਨੇ ਬੁੜ੍ਹੀ ਦਾ ਸੂਟ ਬਣਾਤਾ।
ਬੁੜ੍ਹੀ ਦਾ ਸੂਟ ਸੀਤਾ।
ਓਏ, ਉਹ ਤਿੰਨਾਂ ਕੁ ਦਿਨਾਂ ਬਾਅਦ ਬੁੜ੍ਹੀ ਸੋਟੀ ਲੈ ਕੇ ਨੱਠੀ ਆਵੇ।
ਉਹ ਸੋਟੀ ਲੈ ਕੇ ਆ ਗਈ।
ਹਾਂ।
ਫੇਰ?
ਮੈਨੂੰ ਕਹਿੰਦੀ, ਉਹਦਾ ਮੁੰਡਾ ਲੀੜੇ ਸੀਂਦਾ, ਕਿੱਥੇ ਗਿਆ?
ਉਹ ਕਿੱਥੇ ਗਿਆ?
ਮੈਂ ਕਿਹਾ, ਕੀ ਗੱਲ ਬੁੜੀਏ?
ਕੀ ਗੱਲ?
ਕਹਿੰਦੀ, ਮੈਂ ਲੱਤਾਂ ਹੀ ਭਰਨੀਆਂ।
ਉਹ ਕਹਿੰਦੀ, ਮੈਂ ਲੱਤਾਂ ਹੀ ਭਰਨੀਆਂ।
ਮੈਂ ਕਿਹਾ, ਕੀ ਗੱਲ, ਤੇਰਾ ਸੂਟ ਵਧੀਆ ਨਹੀਂ ਬਣਾਇਆ?
ਤੇਰਾ ਸੂਟ ਨਹੀਂ ਵਧੀਆ ਸੀਤਾ?
ਕਹਿੰਦੀ, ਫਿੱਟ ਫਾਟ। ਪਰ ਕਹਿੰਦੀ, ਮੈਂ ਲੱਤਾਂ ਹੀ ਭਰਨੀਆਂ।
ਉਹ ਲੱਤਾਂ ਕਿਉਂ ਭਰਨੀਆਂ?
ਕਹਿੰਦੀ, ਮਰ ਜਾਣੇ ਨੇ ਸਲਵਾਰ ਨੂੰ ਜਿੱਪ ਲਾਤੀ।
ਸਾਹਿਬ ਜੀ, ਮਹਾਰਾਜ ਦਾ ਹੌਸਲਾ ਵਧਾਈ ਕਰਦਾ ਮਹਾਰਾਜ। Thank you, thank you. Okay.
ਓਏ ਗੱਲ ਸੁਣ ਮੇਰੀ।
ਓਏ ਆ ਜਿਹੜਾ ਓਏ,
ਓਏ ਇਹਨੂੰ ਕੀ ਹੋਇਆ ਓਏ?
ਓਏ ਇਹਦਾ ਵਿਆਹ ਹੋ ਗਿਆ।
ਓਏ ਇਹਦਾ ਹੋਇਆ ਨਵਾਂ ਨਵਾਂ ਵਿਆਹ।
ਇਹ ਸਾਲਾ ਪਹਿਲੇ ਦਿਨ ਆਪਣੀ ਜਨਾਨੀ ਨੂੰ ਭਲਾ ਕੀ ਕਹਿੰਦਾ?
ਇਹ ਕੀ ਕਹਿੰਦਾ?
ਕਹਿੰਦਾ, ਦੱਸ ਭਲੀਏ ਲੋਕੇ, ਤੇਰੀ ਮੈਂ ਕਿਉਂ।
ਓਏ ਪਹਿਲੇ ਦਿਨ ਆਪਣੀ ਜਨਾਨੀ ਨੂੰ ਕਹਿੰਦਾ, ਭਲੀਏ ਲੋਕੇ, ਦੱਸ ਮੈਂ ਤੇਰੀ ਕੀ ਖਿਦਮਤ ਕਰਾਂ।
ਓਏ ਉਹ ਭਲਾ ਕੀ ਕਹਿਣ ਲੱਗੀ?
ਉਹ ਕੀ ਕਹਿੰਦੀ?
ਹੁਣ ਪਰਸ ਵਿੱਚੋਂ ਫੋਟੋ ਕੱਢੀ।
ਇਹਦੀ ਜਨਾਨੀ ਨੇ?
ਹਾਂ।
ਓਏ ਉਹਨੇ ਕੱਢੀ ਪਰਸ ਵਿੱਚੋਂ ਫੋਟੋ।
ਤੇ ਕਹਿੰਦੀ ਆ ਬੰਦਾ ਲਿਆ ਦੇ।
ਓਏ ਓਏ ਗੱਲ ਸੁਣ ਮੇਰੀ।
ਕੀ ਹੋਈ ਓਏ?
ਇਹਦੀ ਜਨਾਨੀ ਨੇ ਕੱਢੀ ਪਰਸ ਵਿੱਚੋਂ ਫੋਟੋ।
ਹਾਂ।
ਇਹਦੀ ਜਨਾਨੀ ਨੇ ਕੱਢੀ ਪਰਸ ਵਿੱਚੋਂ ਫੋਟੋ।
ਓਏ ਆਹੋ ਯਾਰ।
ਕਹਿੰਦੀ ਆ ਬੰਦਾ ਲਿਆ ਦੇ।
ਇਹ ਸਾਲਾ ਸਾਰੀ ਦਿਹਾੜੀ ਮੈਨੂੰ ਲੱਭਦਾ ਰਿਹਾ।
ਓਏ ਓਏ ਤੈਨੂੰ ਕਿਉਂ ਲੱਭਦਾ ਰਿਹਾ?
ਹਾਂ।
ਓਏ ਤੈਨੂੰ ਇਹ ਕਿਉਂ ਲੱਭਦਾ ਰਿਹਾ?
ਕਹਿੰਦੀ ਇਹ ਮਾਡਲ ਪੁਰਾਣਾ ਹੋ ਗਿਆ।
ਓਏ ਤੈਨੂੰ ਇਹ ਕਿਉਂ ਲੱਭਦਾ ਰਿਹਾ?
ਸਾਲਿਆ, ਫੋਟੋ ਮੇਰੀ ਸੀ।
ਓਏ ਗੱਲ ਸੁਣ ਮੇਰੀ।
ਓਏ ਇਧਰ ਆ, ਤੈਨੂੰ ਅੱਜ ਦੀ ਗੱਲ ਦੱਸਾਂ ਓਏ।
ਓਏ ਅੱਜ ਦੀ ਗੱਲ।
ਓਏ ਅੱਜ ਮੈਂ ਸਵੇਰੇ ਘਰੋਂ ਨਿਕਲਿਆ ਓਏ।
ਓਏ ਤੂੰ ਸਵੇਰੇ ਘਰੋਂ ਨਿਕਲਿਆ, ਤੂੰ ਤੁਰਿਆ ਜਾਵੇ,
ਮੈਂ ਤੁਰਿਆ ਜਾਵਾਂ, ਮੇਰੇ ਰਾਹ ਦੇ ਵਿੱਚ ਕੁੱਤੀ ਬੈਠੀ।
ਓ ਤੇਰੇ ਰਾਹ ਵੀ ਕੁੱਤੀ ਬੈਠੀ।
ਮੈਂ ਕੁੱਤੀ ਦੀਆਂ ਅੱਖਾਂ ਚੱਕਾਂ।
ਓ ਤੂੰ ਕੁੱਤੀ ਦੇ ਅੱਖਾਂ ਚੱਕਾ ਪਾਤੀਆਂ।
ਮੈਂ ਉਹਨੂੰ ਗਾਣਾ ਸੁਣਾਤਾ।
ਕਿਹੜਾ ਗਾਣਾ ਓਏ?
ਮੈਂ ਉਹਨੂੰ ਗਾਣਾ ਸੁਣਾਇਆ, ਨੀ ਮੈਂ ਤੇਰੇ ਉੱਤੇ ਰਹਿ ਗਿਆ ਸੋਹਣੀਆਂ ਅੱਖਾਂ ਵਾਲੀਏ।
ਓ ਤੂੰ ਕੁੱਤੀ ਨੂੰ ਗਾਣਾ ਸੁਣਾਤਾ, ਤੇਰੇ ਉੱਤੇ ਰਹਿ ਗਿਆ ਨੀ ਸੋਹਣੀ ਅੱਖਾਂ ਵਾਲੀਏ।
ਯਾਰ ਕੁੱਤੀ ਨੇ ਮੇਰਾ ਗੁੱਸਾ ਕੀਤਾ, ਨੱਠ ਕੇ ਗਈ।
ਕੁੱਤੀ ਨੇ ਤੇਰਾ ਗੁੱਸਾ ਕੀਤਾ। ਓਏ ਉਹ ਨੱਠ ਕੇ ਗਈ।
ਪੰਜ ਸੱਤ ਕੁੱਤੇ ਲੈ ਆਈ।
ਓਏ ਓਏ ਪੰਜ ਸੱਤ ਕੁੱਤੇ ਲੈ ਆਈ।
ਮੈਂ ਕਿਹਾ, ਤੂੰ ਮੈਨੂੰ ਕੁੱਤੇ ਡਰਾਉਣੀ ਆ?
ਤੂੰ ਆਖਿਆ ਮੈਨੂੰ ਕੁੱਤੇ ਕਢਾਉਣੀ ਆ, ਮੈਨੂੰ ਵੀ ਕੁੱਤੇ ਜਾਣਦੇ ਆ।
ਮੈਂ ਕਿਹਾ, ਮੈਨੂੰ ਵੀ ਕੁੱਤੇ ਜਾਣਦੇ। ਮੈਂ ਕਿਹਾ, ਠਹਿਰ ਜਾ, ਹੁਣੇ ਲੈ ਕੇ ਆਇਆ।
ਠਹਿਰ ਜਾ, ਮੈਂ ਹੁਣੇ ਲੈ ਕੇ ਆਇਆ।
ਆ ਚੱਲੀਏ।
ਓਏ।
ਓਏ, ਗੱਲ ਸੁਣ ਮੇਰੀ।
ਇਹ ਜਿਹੜਾ ਓਏ।
ਓਏ ਜਿਹੜਾ
ਓਏ ਓਏ, ਇਹਦੀ ਛੋਟੀ ਭੈਣ।
ਓਏ ਦੀ ਛੋਟੀ ਭੈਣ।
ਉਹਦੀ ਕਸੂਲੇ ਜਾਂਦੀ ਓਏ।
ਓਏ ਕਸੂਲੇ ਨਹੀਂ, ਉਹ ਸਕੂਲ ਜਾਂਦੀ ਆ ਓਏ।
ਓਏ, ਉਹ ਡਾਕਟਰ ਦੇ ਗਈ।
ਓਏ ਡਾਕਟਰ ਦੇ ਗਈ।
ਕਹਿੰਦੀ, ਡਾਕਟਰ ਜੀ, ਹਮ ਸਮਾਰਟ ਬਣਨਾ ਚਾਹਤੀ ਹਾਂ।
ਓਏ ਡਾਕਟਰ ਨੂੰ ਕਹਿੰਦੀ, ਡਾਕਟਰ ਜੀ, ਮੈਂ ਸੋਹਣੀ ਬਣਨਾ ਚਾਹੁੰਦੀ ਆ।
ਤੇ ਕਹਿੰਦੀ, ਡਾਕਟਰ ਜੀ, ਮੈਂ ਨਹਾਉਣ ਲੱਗੀ, ਕੀ ਲਾਇਆ ਕਰਾਂ?
ਆ ਦੱਸੋ, ਮੈਂ ਨਹਾਉਣ ਲੱਗੀ, ਕੀ ਲਾਇਆ ਕਰਾਂ?
ਡਾਕਟਰ ਕਹਿੰਦਾ, ਭੈਣ ਜੀ, ਤੁਸੀਂ ਨਹਾਉਣ ਲੱਗੇ ਕੁੰਡੀ ਲਾ ਲਿਆ ਕਰੋ।
ਓਏ, ਗੱਲ ਸੁਣ ਮੇਰੀ।
ਓਏ ਠਹਿਰੋ ਠਹਿਰ, ਇੱਕ ਮਿੰਟ, ਮੈਨੂੰ ਤਿਆਰ ਹੋ ਲੈਣ ਦੇ।
ਓਏ, ਗੱਲ ਸੁਣ ਮੇਰੀ।
Shut up! ਸਾਲੇ ਗਰੀਬ ਲੋਕ।
ਓਏ।
ਆਊਟ। ਸਾਲੇ ਅਨਪੜ੍ਹ ਲੋਕ, ਸਾਲੇ ਚਟਨੀ ਨਾਲ ਬੰਬ ਖਾਣੇ। ਓਏ ਗਰੀਬੋ, ਸਾਲੇ ਪੜ੍ਹੇ ਲਿਖੇ ਲੋਕ।
ਓਏ, ਉਹ ਪੜ੍ਹੇ ਲਿਖੇ ਲੋਕ ਹੁੰਦੇ ਨੇ।
ਓਏ, ਅਮੀਰ ਆਦਮੀ ਹੁੰਦਾ।
ਅਮੀਰ ਆਦਮੀ ਹੁੰਦੇ।
ਦੋ ਚਾਰ ਮੰਜ਼ਲੀ ਮਕਾਨ ਤੇ ਬੈਠੇ ਹੁੰਦੇ।
ਅਮੀਰ ਆਦਮੀ ਦੋ ਚਾਰ ਮੰਜ਼ਿਲ ਮਕਾਨ ਤੇ ਬੈਠੇ ਹੁੰਦੇ ਆ।
ਨਾਲ ਛੋਟੇ ਛੋਟੇ ਬੱਚੇ ਹੁੰਦੇ।
ਨਾਲ ਛੋਟੇ ਛੋਟੇ ਬੱਚੇ ਹੁੰਦੇ।
ਥੱਲੇ ਦੀ ਗੱਡੀਆਂ ਜਾਂਦੀਆਂ।
ਥੱਲੇ ਦੀ ਗੱਡੀਆਂ ਲੰਘਦੀਆਂ।
ਉਹ ਬੱਚਿਆਂ ਨੂੰ ਕਹਿੰਦੇ, ਉਹ ਦੇਖੋ ਕਾਕਾ, ਕੈਸੀ ਗਾੜੀ।
ਉਹ ਬੱਚਿਆਂ ਨੂੰ ਕਹਿੰਦੇ, ਵੇਖੋ ਕੈਸੀ ਗਾੜੀ ਜਾ ਰਹੀ ਹੈ।
ਬੱਚੇ ਕਹਿੰਦੇ, ਡੈਡੀ, ਹਮ ਵਹੀ ਗਾੜੀ ਲੈਂਗੇ।
ਹਾਂ, ਬੱਚੇ ਕਹਿੰਦੇ, ਹਮ ਵੀ ਉਹ ਗਾੜੀ ਲਾਏਂਗੇ।
ਉਹ ਨਏ ਮਾਡਲ ਕੀ।
ਨਹੀਂ ਮੈਂ
ਗਰੀਬ ਲੋਕ।
ਆਹੋ।
ਇਹ ਸਾਰੇ ਚੁਬਾਰੇ ਚੜ੍ਹੇ ਹੋਣ, ਨਿਆਣਿਆਂ ਨਾਲ ਸ਼ਰਤਾਂ ਲਾਉਂਦੇ।
ਓਏ, ਕਾਹਦੀਆਂ?
ਵੀ ਵੇਹਨੇ ਆ ਪਹਿਲਾਂ ਕਿਹਦਾ ਥੁੱਕ ਥੱਲੇ ਜਾਂਦਾ। ਸਾਲੇ, ਹੋਰ ਤੁਹਾਡੇ ਪੱਲੇ ਕੀ ਹੋ ਰਹੇ? ਸਾਲੇ ਅਨਪੜ੍ਹ ਲੋਕ। Shut up!
ਓਏ, ਗੱਲ ਸੁਣ।
Bloody fool.
ਓਏ।
ਓ ਗਰੀਬੋ, ਸਾਲੇ ਪੜ੍ਹੇ ਲਿਖੇ ਲੋਕ।
ਓਏ, ਪੜ੍ਹੇ ਲਿਖੇ ਲੋਕ ਹੁੰਦੇ ਨੇ।
ਓਏ ਓਏ, ਉਹਨਾਂ ਦੀਆਂ ਔਰਤਾਂ ਵੀ ਪੜ੍ਹੀਆਂ।
ਉਹਨਾਂ ਦੀਆਂ ਔਰਤਾਂ ਪੜ੍ਹੀਆਂ ਲਿਖੀਆਂ ਹੁੰਦੀਆਂ।
ਸਾਲੇ ਅਨਪੜ੍ਹ ਤੁਸੀਂ।
ਅਨਪੜ੍ਹ ਅਸੀਂ।
ਅਨਪੜ੍ਹ ਤੁਹਾਡੀਆਂ ਈ ਊ ਆ ਈ।
ਓਏ, ਅਨਪੜ੍ਹ ਸਾਡੀਆਂ ਔਰਤਾਂ।
ਸਾਲੇ ਨਾ ਉਹਨਾਂ ਨੂੰ ਪਕਾਉਣਾ ਆਉਂਦਾ।
ਨਾ ਉਹਨਾਂ ਨੂੰ ਪਕਾਉਣਾ ਆਉਂਦਾ।
ਓਏ, ਨਾ ਹੀ ਉਹਨਾਂ ਨੂੰ ਖਾਣਾ ਆਉਂਦਾ।
ਨਾ ਉਹਨਾਂ ਨੂੰ ਖਾਣਾ ਆਉਂਦਾ।
ਤੇ ਨਾ ਹੀ ਉਹਨਾਂ ਨੂੰ।
ਮੈਂ ਗੱਲ ਸੁਣ।
Shut up! ਸਾਲੇ ਪੜ੍ਹੇ ਲਿਖੇ ਲੋਕ।
ਓਏ, ਉਹ ਪੜ੍ਹੇ ਲਿਖੇ ਲੋਕ ਹੁੰਦੇ ਨੇ।
ਪੜ੍ਹੀਆਂ ਲਿਖੀਆਂ ਔਰਤਾਂ।
ਪੜ੍ਹੀਆਂ ਲਿਖੀਆਂ ਔਰਤਾਂ ਹੁੰਦੀਆਂ।
ਉਹਨੇ ਜਿਹੜੇ ਕੰਮ ਕਰਨਾ ਸਟਾਈਲ।
ਉਹਨਾਂ ਜਿਹੜਾ ਕੰਮ ਕਰਨਾ ਸੈਰ ਸੀ ਕਰਨਾ ਉਹਨਾਂ।
ਉਹਦੇ ਮੱਛਰ ਵੀ ਲੜੇ ਨਾ, ਉਹਨਾਂ ਨੇ ਖੁਰਕਣਾ ਦੇ ਸਟਾਈਲ ਨਾਲ ਹੀ।
ਹਾਂ। ਕਿਤਨਾ?
ਹਾਂ।
ਕਿਤਨਾ?
ਉਹਨੇ ਕਹਿਣਾ, ਉਫ ਉਫ।
Sorry, sorry.
ਓਏ, ਉਹ ਪੜ੍ਹੀਆਂ ਲਿਖੀਆਂ ਔਰਤਾਂ ਹੁੰਦੀਆਂ।
ਸਾਲਿਓ, ਤੁਹਾਡੀਆਂ ਅਨਪੜ੍ਹ ਔਰਤਾਂ।
ਓਏ, ਅਨਪੜ੍ਹ ਔਰਤਾਂ।
ਸਾਲਿਓ, ਉਹਨਾਂ ਨੂੰ ਤੇ ਖੁਰਕਣਾ ਵੀ।
ਓਏ, ਉਹਨਾਂ ਨੂੰ ਖੁਰਕਣਾ ਵੀ ਨਹੀਂ ਆਉਂਦਾ।
ਨੋ।
ਕਿੱਦਾਂ ਖੁਰਕਦੀਆਂ ਉਹ?
ਅਨਪੜ੍ਹ ਔਰਤਾਂ।
ਉਹ ਕਿੱਦਾਂ ਖੁਰਕਦੀਆਂ?
ਸਾਲਿਆਂ ਦੇ ਖੁਰਕ ਹੋਵੇ, ਦੂਰੋਂ ਸ਼ੁਰੂ ਹੋ ਜਾਂਦੀਆਂ।
ਕੀ ਆਂਹਦੀਆਂ?
ਵੇ ਖੁਰਕੀ ਵੇ। ਸਾਲੇ ਅਨਪੜ੍ਹ ਲੋਕ।
ਓਏ, ਗੱਲ ਸੁਣ ਮੇਰੀ।
ਓਏ ਗਰੀਬੋ, ਸਾਲਿਓ ਪੜ੍ਹੇ ਲਿਖੇ ਲੋਕ।
ਪੜ੍ਹੇ ਲਿਖੇ ਲੋਕ ਹੁੰਦੇ ਨੇ।
ਪੜ੍ਹੀਆਂ ਲਿਖੀਆਂ ਔਰਤਾਂ।
ਪੜ੍ਹੀਆਂ ਲਿਖੀਆਂ ਔਰਤਾਂ ਹੁੰਦੀਆਂ।
ਉਹਨੇ ਜਿਹੜਾ ਕੰਮ ਕਰਨਾ ਸਟਾਈਲ।
ਹਾਂ, ਜਿਹੜਾ ਕੰਮ ਕਰਨਾ ਸਟਾਈਲ ਸੇ ਕਰਨਾ ਉਹਨਾਂ।
ਨਹਾਣੇ ਕੇ ਜਾਣਾ ਸਟਾਈਲ ਨਾਲ।
ਕਿਸ ਤਰ੍ਹਾਂ?
ਹਾਂ।
ਕਿਸ ਤਰ੍ਹਾਂ?
ਇੱਥੋਂ ਆਸਤਾ ਜਿਹਾ।
ਓਏ, ਪੜ੍ਹੀਆਂ ਲਿਖੀਆਂ ਔਰਤਾਂ ਹੁੰਦੀਆਂ।
ਅੰਦਰ ਚਲੀਆਂ ਜਾਣਾ।
ਅੰਦਰ ਚਲੀਆਂ ਜਾਣਾ।
ਅੰਦਰ ਜਾ ਕੇ ਉਹਨਾਂ ਨੇ ਅੱਠ।
ਆ ਕੁੰਡੀ ਲਾਤੀ ਆ।
ਸਾਲਿਆ, ਤੈਨੂੰ ਕਿੱਦਾਂ ਪਤਾ? ਤੁਹਾਡੇ ਬੂਹੇ ਨੂੰ ਕੁੰਡੀ ਹੈ ਨਹੀਂ। ਆਹੋ, ਕੁੰਡੀ ਲਾ ਲੈਣੀ।
ਫੇਰ?
ਨਹਾਉਣਾ ਸਟਾਈਲ ਨਾਲ।
ਕਿਸ ਤਰ੍ਹਾਂ?
ਸ਼ੈਂਪੂ ਚੱਕ ਕੇ ਹੱਥ ਤੇ ਪਾ ਲੈਣਾ।
ਸ਼ੈਂਪੂ ਹੱਥ ਤੇ ਪਾ ਲੈਣਾ।
ਸਟਾਈਲ ਸੇ।
ਕਿਸ ਤਰ੍ਹਾਂ?
ਇੱਥੋਂ ਆਸਤਾ ਜਿਹਾ।
ਓਏ, ਪੜ੍ਹੀਆਂ ਲਿਖੀਆਂ ਔਰਤਾਂ ਹੁੰਦੀਆਂ।
ਸਾਲਿਆ, ਬਾਅਦ ਚ ਉਹਨਾਂ ਸਿਰ ਭੇਣਾ।
ਸਿਰ ਭੇਣਾ।
ਫੁਹਾਰੇ ਥੱਲੇ ਸਿਰ ਕਰ ਦੇਣਾ।
ਫੁਹਾਰੇ ਥੱਲੇ ਸਿਰ ਕਰ ਦੇਣਾ।
ਇੱਥੋਂ ਆਸਤਾ ਜਿਹਾ। ਆਠ।
ਓਏ, ਪੜ੍ਹੀਆਂ ਲਿਖੀਆਂ ਔਰਤਾਂ ਹੁੰਦੀਆਂ।
ਬਾਅਦ ਚ ਉਹਨਾਂ ਕੱਪੜਾ ਲੈ ਲੈਣਾ।
ਉਹਨਾਂ ਕੱਪੜਾ ਲੈ ਲੈਣਾ।
ਉਹ ਕੱਪੜੇ ਨੂੰ ਇੰਜ ਕਰਕੇ ਮੋਢੇ ਰੱਖ ਲੈਣਾ।
ਇੰਜ ਕਰਕੇ ਮੋਢੇ ਤੇ ਰੱਖ ਲੈਣਾ।
ਇੱਕ ਵਾਰੀ ਉਹਨਾਂ ਨੇ ਇਹ ਇੰਜ ਕਰਨਾ, ਦੂਈ ਵਾਰੀ ਇੰਜ ਕਰਕੇ, ਓਕੇ, ਓਕੇ।
ਓਏ, ਪੜ੍ਹੀਆਂ ਲਿਖੀਆਂ ਔਰਤਾਂ ਹੁੰਦੀਆਂ।
ਸਾਲਿਓ, ਤੁਹਾਡੀਆਂ ਅਨਪੜ੍ਹ ਔਰਤਾਂ।
ਓਏ, ਅਨਪੜ੍ਹ ਔਰਤਾਂ।
ਸਾਲਿਓ, ਉਹਨਾਂ ਨੂੰ ਤੇ ਨਹਾਉਣਾ ਵੀ।
ਉਹਨਾਂ ਨੂੰ ਨਹਾਉਣਾ ਵੀ ਨਹੀਂ ਆਉਂਦਾ।
ਨੋ।
ਓਏ, ਉਹ ਕਿੱਦਾਂ ਨਹਾਉਂਦੀਆਂ?
ਅਨਪੜ੍ਹ ਔਰਤਾਂ।
ਕਿੱਦਾਂ ਨਹਾਉਂਦੀਆਂ?
ਪਿੱਛੇ ਹਟ, ਦੱਸਾਂ ਤੈਨੂੰ। ਪਿੱਛੇ ਹਟ। ਸਾਲਿਆ, ਨਹਾਉਣ ਲੱਗੀਆਂ ਹੁੰਦੀਆਂ, ਇੱਕ ਮੰਜੀ ਇੱਧਰ ਖੜ੍ਹੀ ਕਰ ਲੈਂਦੀਆਂ, ਇੱਕ ਮੰਜੀ ਇੱਧਰ ਖੜ੍ਹੀ ਕਰ ਲੈਂਦੀਆਂ।
ਫੇਰ?
ਬਾਅਦ ਚ ਹੋਕਾ ਦਿੰਦੀਆਂ।
ਕੀ ਆਂਹਦੀਆਂ?
ਵੇ ਇੱਧਰ ਨਾ ਆ ਵੇ, ਮੈਂ ਨਹਾਉਣ ਲੱਗਾ।
ਫੇਰ?
ਸਾਲਿਓ, ਏਡਾ ਮੋਟਾ ਕੱਪੜੇ ਧੋਣਾ ਸਾਬਣ ਹੁੰਦਾ।
ਕੱਪੜੇ ਧੋਣਾ ਸਾਬਣ ਹੁੰਦਾ।
ਓਏ, ਉਹਨੂੰ ਚੱਕ ਕੇ ਉੱਥੇ ਡਿੱਗ ਪੈਂਦੀਆਂ। ਆਏ ਆਏ, ਵੇ ਅੱਖਾਂ ਸਾਬਣ ਪੈ ਗਿਆ ਵੇ। ਵੇ ਪਾਣੀ ਪਾ ਦੇ ਮੰਜੀ ਦੇ ਉੱਤੋਂ ਦੀ। ਵੇ ਮਰ ਜਾਣਿਆ, ਮੂੰਹ ਪਰਾਂ ਰੱਖੀਂ। ਅਨਪੜ੍ਹ ਔਰਤਾਂ।
ਫੇਰ?
ਬਾਅਦ ਚ ਉਹ ਵੀ ਕੱਪੜਾ ਲੈ ਲੈਂਦੀਆਂ।
ਉਹ ਵੀ ਕੱਪੜਾ ਲੈ ਲੈਂਦੀਆਂ।
ਕੱਪੜੇ ਨੂੰ ਇੰਜ ਕਰਕੇ ਵੱਟ ਚਾੜ੍ਹ ਲੈਂਦੀਆਂ।
ਉਹ ਕੱਪੜੇ ਨੂੰ ਇੰਜ ਕਰਕੇ ਵੱਟ ਚਾੜ੍ਹ ਲੈਂਦੀਆਂ।
ਇੱਥੋਂ ਸ਼ੁਰੂ ਹੋ ਪੈਂਦੀਆਂ।
ਸਾਲੇ ਉਹਨੇ ਚਾਰ ਵਾਲ ਝਾੜ ਲੈਂਦੀਆਂ। ਇਹਨੂੰ ਜਨਾਨੀਆਂ ਵੀ ਅਨਪੜ੍ਹ ਹੀ ਆ।
ਆਹੋ।
ਉਹ ਰਕਸ਼ੇ ਬਹਿ, ਰਕਸ਼ੇ ਵਾਲੇ ਭਲਾ ਕੀ ਕਹਿੰਦੀ?
ਅੱਛਾ, ਇਹਨੂੰ ਕੀ ਕਹਿੰਦੀ ਆ?
ਕਹਿੰਦੀਆਂ, ਵੇ ਭਾਈ, ਮੈਂ ਤਾਕੀ ਵੱਲ ਬਹਿਣਾ। ਸਾਲਿਆ, ਰਕਸ਼ੇ ਨੂੰ ਕਿਹੜੀ ਤਾਕੀ ਹੁੰਦੀ ਆ? ਇਹਦੀ ਮਾਂ ਨਹਾਉਣ ਡਈ।
ਓਏ, ਇਹਦੀ ਮਾਂ ਨਾਲ ਨਹੀਂ।
ਇਹਨੂੰ ਭਲਾ ਕੀ ਕਹਿੰਦੀ?
ਇਹਨੂੰ ਕੀ ਕਹਿੰਦੀ?
ਕਹਿੰਦੀ, ਵੇ ਪੁੱਤ, ਵੇ ਮੈਨੂੰ ਨੱਠ ਕੇ ਝਾਵਾਂ ਫੜਾਵੀਂ।
ਵੇ ਨੱਠ ਕੇ ਮੈਨੂੰ ਝਾਵਾ ਫੜਾਵੀਂ।
ਇਹ ਸਾਲਾ ਆਪਣੇ ਭਾਪੇ ਨੂੰ ਲੈ ਗਿਆ। ਕਹਿੰਦਾ, ਬੀਬੀ, ਉਹਨੂੰ ਵੀ ਝਾਵਾਂ ਹੀ ਕਹਿੰਦੇ।
ਓਏ, ਗੱਲ ਸੁਣ ਮੇਰੀ।
ਓਏ ਓਏ, ਉਰੇ ਆ, ਉਰੇ ਆ। ਓਏ ਠਹਿਰੋ ਠਹਿਰ ਸਾਲਿਓ, ਮੈਨੂੰ ਖੁਸ਼ਬੂਆਂ ਬੜੀਆਂ ਆਉਣ ਡਈਆਂ ਯਾਰ।
ਉਹ ਤੈਨੂੰ ਪਤਾ ਨੀ ਤੂੰ ਖੜਾ ਕਿੱਥੇ ਹੈ?
ਨੋ।
ਇਹ ਰੰਗਲੇ ਪੰਜਾਬ ਦਾ ਬਾਗ ਹੈ, ਬਾਗ।
ਹਾਂ।
ਇਹ ਰੰਗਲੇ ਪੰਜਾਬ ਦਾ ਬਾਗ ਹੈ।
ਆਈ ਸੀ। ਲੈ ਵੀ ਬੜੇ ਪਿਆਰ ਵਾਲਾ ਬਾਗ ਵੇ।
ਇਹ ਗੁਰੂ ਮਹਾਰਾਜ ਦੇ ਪਿਆਰੇ ਬੂਟੇ ਵੀ ਕੈਸੇ ਲੱਗੇ?
ਇਸ ਬਾਗ ਦਾ ਪਿਆਰ ਬੜਾ ਈ।
ਇਹਨਾਂ ਦਾ ਪਿਆਰ ਬਹੁਤ ਹੈ।
ਦੇ ਲੈ, ਕਈ ਬੂਟੇ ਖੜੇ ਹੀ ਆ।
ਉਹ ਕਈ ਬੂਟੇ ਖੜੇ ਹੀ ਆ।
ਆਹ ਕਈ ਗਮਲਿਆਂ 'ਚ ਲੱਗੇ। ਸਾਲੇ ਪਿਆਰ ਦੀ ਗੱਲ ਆ।
ਗੱਲ ਤੇ ਪਿਆਰ ਦੀ ਹੈ ਸਾਰੀ।
ਕਹਿੰਦੇ, ਜਿਨ ਪ੍ਰੇਮ ਕੀਆ ਤਿਨ ਹੀ ਪ੍ਰਭ ਪਾਇਆ।
ਹਾਂ, ਪ੍ਰੇਮ ਕੀਆ ਹੈ ਤਿਨ ਹੀ ਪ੍ਰਭ ਪਾਇਆ।
ਇਹ ਜੈਨ ਸਾਹਿਬ ਨੇ ਰੰਗਲਾ ਪੰਜਾਬ ਬਣਾ ਕੇ
ਇੱਕ ਪਿਆਰ ਦੀ ਮਿਸਾਲ ਬਣਾਤੀ ਹੈ।
ਓਕੇ, ਇਹਨਾਂ ਦਾ ਪਿਆਰ ਵੇਖ ਕੇ ਮੈਨੂੰ ਸ਼ੇਰ ਆ ਗਿਆ
ਇਹਨਾਂ ਦਾ ਪਿਆਰ ਵੇਖ ਕੇ ਤੈਨੂੰ ਕੀ ਸ਼ੇਰ ਯਾਦ ਆ ਗਿਆ?
ਕਿ ਜਬ ਤੱਕ ਚਾਂਦ ਸੂਰਜ ਰਵੇ,
ਓਏ, ਜਬ ਤੱਕ ਚਾਂਦ ਔਰ ਸੂਰਜ ਰਵੇ,
ਓਏ ਬਾਗ ਰਵੇ, ਇਹਦੀ ਉਮਰ ਰਵੇ, ਸਾਰੇ ਰਲ ਮਿਲ ਕੇ ਹੀ ਦੁਆ ਮੰਗੋ ਕਿ ਮੇਰੇ ਪੰਜਾਬ ਦੀ ਜ਼ਿੰਦਗੀ ਬਣੀ ਰਵੇ।
ਇਹ ਬਾਗ ਰਵੇ, ਇਹਦੀ ਉਮਰ ਰਵੇ, ਸਾਰੇ ਰਲ ਮਿਲ ਕੇ ਇਹਦੀ ਦੁਆ ਮੰਗੋ
Thank you Punjabi. ਓਏ ਸਾਲਿਆ, ਤੂੰ ਤਾੜੀ ਨਹੀਂ ਮਾਰੀ?
ਉਹ ਤਾੜੀ ਨਹੀਂ ਮਾਰੀ ਹੈ, ਤਾੜੀ ਨਹੀਂ ਮਾਰੀ ਹੈ।
ਹਾਂ, ਅੱਛਾ, ਉਹਨਾਂ ਵਾਂਗੂ।
ਉਹ ਤੈਨੂੰ ਮੈਂ ਸ਼ੇਰ ਸੁਣਾਵਾਂ?
ਹਾਂ, ਆਪਕੋ ਸ਼ੇਰ ਆਤੀ?
ਤੈਨੂੰ ਮੈਂ ਸ਼ੇਰ ਸੁਣਾਵਾਂ? ਓਏ,
ਆਤੀ ਨਹੀਂ।
ਮੈਨੂੰ ਸ਼ੇਰ ਆਉਂਦੇ ਆ।
ਆਉਂਦੇ?
ਹਾਂ।
ਕਿੰਨੀ ਵਾਰੀ? ਉਹ ਗੱਲ ਸੁਣ।
ਓਏ, ਕੀ ਹੋਇਆ ਓਏ?
ਓਏ, ਇਹਨੂੰ ਸ਼ੇਰ ਆਉਣ ਡਿਆ ਓਏ।
ਓਏ ਆਹੋ, ਇਹਨੂੰ ਸ਼ੇਰ ਆਉਂਦੇ ਆ।
ਤੇ ਤੈਨੂੰ ਕੁਝ ਆਉਂਦਾ?
ਓਏ, ਮੈਨੂੰ ਵੀ ਆਉਂਦਾ।
ਆਉਂਦਾ?
ਓਏ, ਆਉਂਦਾ ਵਾ।
ਜਾਂ ਬਾਹਰ ਜਾ ਕਰਿਆ।
ਓਏ, ਗੱਲ ਸੁਣ ਮੇਰੀ, ਮੈਂ ਤੈਨੂੰ ਇੱਦਾਂ ਦਾ ਸ਼ੇਰ ਸੁਣਾਊਂ ਕਿ ਤੇਰੀ ਜ਼ੁਬਾਨ ਬੰਦ ਹੋ ਜੂਗੀ।
ਸਾਲਿਆ, ਸ਼ੇਰ ਸੁਣਨ ਲੱਗਾ, ਗੋਲੀ ਮਾਰਨ ਲੱਗਾ?
ਉਹ ਸ਼ੇਰ ਹੀ ਏਦਾਂ ਦਾ।
ਲੈ ਵੀ ਸੁਣਾ ਬਈ।
ਕਿ ਮੁੱਲ ਮਾਂ ਦੇ ਪਿਆਰ ਦਾ ਕੌਣ ਜਾਣੇ,
ਵੰਡਰਫੁਲ। ਕਹਿੰਦੇ, ਮੁੱਲ ਮਾਂ ਦੇ ਪਿਆਰ ਦਾ ਕੌਣ ਜਾਣੇ,
ਤੇ ਮਾਵਾਂ ਕਈ ਕਈ ਲਾਡ ਲਡਾਉਂਦੀਆਂ ਨੇ,
ਤੇ ਮਾਵਾਂ ਕਈ ਕਈ ਲਾਡ ਲਡਾਉਂਦੀਆਂ ਨੇ।
ਗਿੱਲੀ ਜਗ੍ਹਾ ਤੇ ਆਪ ਪੈਣ ਮਾਵਾਂ,
ਸਾਲਿਓ, ਅੱਜ ਕੱਲ੍ਹ ਗਿੱਲੀ ਜਗ੍ਹਾ ਹੁੰਦੀ ਹੀ ਨਹੀਂ। ਪਹਿਲੋਂ ਨਿਆਣਿਆਂ ਦੇ ਘੀਜ ਪਾਏ ਹੁੰਦੇ। ਗਿੱਲੀ ਜਗ੍ਹਾ ਤੇ ਆਪ ਪੈਣ ਮਾਵਾਂ,
ਸੁੱਕੀ ਜਗ੍ਹਾ ਤੇ ਬੱਚੇ ਨੂੰ ਪਾਉਂਦੀਆਂ ਨੇ।
ਤੇ ਸੁੱਕੀ ਜਗ੍ਹਾ ਤੇ ਬੱਚਿਆਂ ਨੂੰ ਪਾਉਂਦੀਆਂ ਨੇ।
ਬਾਬਾ ਨਾਨਕਾ, ਗੱਲਾਂ ਸੱਚੀਆਂ ਨੇ, ਮਾਵਾਂ ਰੱਬ ਦਾ ਰੂਪ ਕਹਾਉਂਦੀਆਂ ਨੇ।
ਸਾਲਾ ਬੰਦਾ ਗੁੱਸਾ ਜੇ ਗਲ ਵਧੀਆ ਕਰ ਗਿਆ।
اوئے ਮਾਂ ਦਾ ਦਰਜਾ ਤੇ ਰੱਬ ਦਾ ਦਰਜਾ।
ਓਏ ਮਾਂ ਦਾ ਰੂਪ ਰੱਬ ਦਾ ਰੂਪ।
ਹਾਂ, ਮਾਂ ਦਾ ਰੂਪ ਤੇ ਰੱਬ ਦਾ ਰੂਪ।
ਪਰ ਜੇ ਕੋਈ ਸਮਝੇ ਤਾਂ।
ਗਲ ਤੇ سمجھن دی اے۔
ਸ਼ੇਰ ਆ ਗਿਆ।
اوئے۔
ਸਾਲਿਆ ਭੇਜ ਚੱਲਿਆ ਤੂੰ। ਸ਼ੇਰ ਆ ਗਿਆ ਉਰਦੂ ਵਾਲਾ।
ਸੁਣਾ ਓਏ।
کہ کاکا اگر چاند نہ ہوتا تو تارے نہ ہوتے۔ ਸ਼ੇਰ।
اوئے چاند نہ ہوتے تو تارے بھی نہ ہوتے۔
جے نظریں نہ ہوتی تو یہ نظارے نہ ہوتے۔
اوئے نظریں نہ ہوتی تو نظارے بھی نہ ہوتے۔
اوئے اگر عاشق نہ ہوتے تو آنکھوں کے۔
اوئے عاشق نہ ہوتے، آنکھوں کے اشارے بھی نہ ہوتے۔
تیری ماں نہ ہوندی، مراثی سارے نہ ہوتے۔ ਸਾਲੇ ਉਹਨੇ ਵਰਕਸ਼ਾਪ ਬਣਾਈ۔
ਓਏ ਓਏ ਗੱਲ ਸੁਣ ਮੇਰੀ।
ਓਏ ਆ ਜਿਹੜਾ ਓਏ।
ਓਏ ਇਹਨੂੰ ਕੀ ਗੱਲ ਓਏ?
ਓਏ ਗਰਮੀਆਂ ਦੇ ਦਿਨ।
ਓਏ ਗਰਮੀਆਂ ਦੇ ਦਿਨ।
ਧੁੱਪ ਲੱਗੀ।
ਓਏ ਦੁਪਹਿਰ ਲੱਗੀ।
ਓ ਸਾਲਾ ਨੱਠਾ ਜਾਵੇ।
ਓਏ ਇਹ ਨੱਠਾ ਜਾਵੇ।
ਮੈਂ ਇਹਨੂੰ ਕਿਹਾ ਨੱਠਾ ਨਾ ਕੀ ਆ ਯਾਰ?
ਓਏ ਤੂੰ ਇਹਨੂੰ ਪੁੱਛਿਆ ਨੱਠਾ ਕਿਉਂ ਜਾਨਾ?
ਇਹ ਕਹਿੰਦਾ ਮੇਰੀ ਭੈਣ ਨੂੰ ਡਾਕੂ ਲੈ ਗਏ ਚੁੱਕ ਕੇ।
ਇਹ ਕਹਿੰਦਾ ਮੇਰੀ ਭੈਣ ਨੂੰ ਡਾਕੂ ਲੈ ਗਏ।
ਮੈਂ ਕਿਹਾ ਸਾਲਿਆ ਤੇਰੀ ਭੈਣ ਸੀਗੀ ਬਸੰਤੀ। ਮੈਂ ਇਹਨੂੰ ਕਿਹਾ ਡਾਕੂਆਂ ਮਗਰ ਜਾਣਾ ਤੂੰ।
ਓਏ ਤੂੰ ਡਾਕੂਆਂ ਕੋਲ ਜਾਣਾ।
ਤੇ ਖਾਲੀ ਹੱਥ ਨਾ ਜਾਈਂ।
ਓਏ ਖਾਲੀ ਹੱਥ ਨਾ ਜਾਈਂ।
ਸਾਲਾ 8 ਕਿਲੋ ਅੰਬ ਲੈ ਕੇ ਚਲੇ ਗਏ। ਤਾਂ ਸਾਲੇ ਸਹੁਰੇ ਨਹੀਂ ਗਈ ਸੀ। ਡਾਕੂਆਂ ਨੇ ਇਹਦੀ ਭੈਣ ਵੀ ਨਹੀਂ ਮੋੜੀ।
ਓਏ ਓ ਡਾਕੂਆਂ ਇਹਦੀ ਭੈਣ ਮੋੜੀ ਨਹੀਂ।
ਨਾਲੇ ਇਹਨੂੰ ਕੁੱਟਿਆ।
ਓ ਪਰ ਇਹਨੂੰ ਕਿਉਂ ਕੁੱਟਿਆ?
ਅੰਬ ਖੱਟੇ ਸੀ। ਆ ਜਿਹੜਾ ਓਏ।
ਆ ਜਿਹੜਾ।
ਓਏ, ਇਹ ਖਾ ਕੇ ਮੂਲੀ ਵਾਲੇ ਪਰੌਂਠੇ ਬੱਸੇ ਵੇ।
ਉਹ ਮੂਲੀ ਵਾਲੇ ਪਰੌਂਠੇ ਖਾ ਕੇ ਬੱਸੇ ਬਹਿ ਗਿਆ।
ਜਿਹੜੀ ਨਾਲ ਸਵਾਰੀ ਬੈਠੀ, ਉਹ ਤੰਗ ਹੋ ਗਈ ਆ।
ਔਰ ਉਹ ਤਾਂ ਤੰਗ ਹੋ ਗਈ।
ਓਏ ਇਹਨੂੰ ਭਲਾ ਕੀ ਕਹਿੰਦੀ?
ਕੀ ਕਹਿੰਦੀ?
ਕਹਿੰਦੀ, ਭਾਜੀ, ਇਹ ਸਾਰੀਆਂ ਮਿਸ ਕਾਲਾਂ ਤੁਹਾਨੂੰ ਹੀ ਆਉਂਦੀਆਂ।
ਸੋ ਜ਼ੋਰਦਾਰ ਤਾੜੀਆਂ ਰੰਗਲੇ ਪੰਜਾਬ ਦੇ ਕਮੇਡੀਅਨ ਕਿੰਗ ਸਰਤਾਜ ਕਾਰਨ ਜੀ, ਜੋ ਆਪ ਨੂੰ ਹਸਾਉਂਦੇ ਨੇ ਔਰ ਰਿਲੀਫ ਵੀ ਪਾਉਂਦੇ ਨੇ, ਔਰ ਇਹਨਾਂ ਫਨਕਾਰਾਂ ਨੂੰ ਤੁਸੀਂ ਇੱਕ ਵਾਰ ਫਿਰ ਸੁਣ ਪਾਓਗੇ। ਕਾਰਨ ਜੀ ਆਉਣਗੇ ਆਪ ਨੂੰ ਹਸਾਉਣ ਲਈ ਕੁਝ ਸਮੇਂ ਬਾਅਦ। ਔਰ ਦੋਸਤੋ, ਆਫਟਰ ਬ੍ਰੇਕ ਦੀ ਸ਼ੁਰੂਆਤ ਆਪ ਸਭ ਦੋਸਤਾਂ ਨਾਲ ਰੰਗਲੇ ਪੰਜਾਬ ਦੇ।